ਭਾਰਤੀ ਕਮਿਊਨਿਸਟ ਪਾਰਟੀ ਅਤੇ ਮਾਰਕਸਵਾਦੀ ਕਮਿਊਨਿਸਟ ਪਾਰਟੀ ਦੇ ਸਾਂਝੇ ਉਮੀਦਵਾਰ ਮਾਸਟਰ ਗੁਰਚਰਨ ਸਿੰਘ ਮਾਨ ਨੇ ਅੱਜ ਲੋਕ ਸਭਾ ਹਲਕਾ ਫਰੀਦਕੋਟ ਤੋਂ ਵੱਡੀ ਗਿਣਤੀ ਵਿੱਚ ਸਾਥੀਆਂ ਦੇ ਕਾਫਲੇ ਨਾਲ ਆਪਣੇ ਕਾਗਜ਼ ਦਾਖਲ ਕੀਤੇ। ਕਾਗਜ਼ ਦਾਖਲ ਕਰਨ ਮੌਕੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਲੀਡਰਸ਼ਿਪ ਵੀ ਮੌਜੂਦ ਰਹੀ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹਲਕਾ ਉਮੀਦਵਾਰ ਗੁਰਚਰਨ ਸਿੰਘ ਮਾਨ ਅਤੇ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਅਤੇ ਸੀਪੀਆਈਐਮ ਦੋਨਾਂ ਕਮਿਊਨਿਸਟ ਪਾਰਟੀਆਂ ਦੇ ਸਾਂਝੇ ਉਮੀਦਵਾਰ ਮਾਸਟਰ ਗੁਰਚਰਨ ਸਿੰਘ ਮਾਨ, ਜਿਨ੍ਹਾਂ ਨੇ 35 ਸਾਲ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਇਆ, ਮੋਗੇ ਜ਼ਿਲ੍ਹੇ ਦੇ ਵੀ ਤੇ ਫਰੀਦਕੋਟ ਜ਼ਿਲ੍ਹੇ ਦੇ ਸਕੂਲਾਂ 'ਚ ਵੀ। ਸ਼ੁਰੂਆਤ ਇਹਨਾਂ ਦੀ ਉੱਧਰੋਂ ਹੋਈ ਸੀ। ਇਹਨਾਂ ਦਾ ਜਨਮ ਹੀ ਜਿਹੜਾ ਭਲੂਰ ਪਿੰਡ ਦਾ ਹੈ, ਮੋਗੇ ਜ਼ਿਲ੍ਹੇ ਦਾ, ਤੇ ਇਹਨਾਂ ਨੇ ਮੋਗੇ ਜ਼ਿਲ੍ਹੇ 'ਚ ਵੀ ਬੱਚੇ ਪੜ੍ਹਾਏ ਆ ਤੇ ਇੱਧਰ ਵੀ ਪੜ੍ਹਾਏ ਇਮਾਨਦਾਰੀ ਨਾਲ। ਉਸ ਤੋਂ ਬਾਅਦ ਚਲੋ ਨੌਕਰੀ ਤਾਂ ਆਪਦੀ ਕੀਤੀ ਹੈ, ਉਹਦੀ ਤਨਖਾਹ ਲਈ ਹੈ, ਪਰ ਨਾਲ ਇਹਨਾਂ ਨੇ ਹੱਕਾਂ ਲਈ ਸੰਘਰਸ਼, ਭਾਵੇਂ ਉਹ ਟੀਚਰ ਯੂਨੀਅਨ ਦੇ ਹੋਣ, ਭਾਵੇਂ ਪੈਨਸ਼ਨਰ ਯੂਨੀਅਨ ਦੇ ਹੋਣ, ਤੇ ਰਿਟਾਇਰਮੈਂਟ ਹੋਣ ਦੇ ਬਾਅਦ ਜਿਹੜੀ ਆਮ ਗਰੀਬ ਜਨਤਾ ਦੀ ਲੜਾਈ ਹੈ। ਆ ਪਿਛਲੇ ਦਿਨਾਂ 'ਚ ਜਿਹੜੇ ਦੋ ਵੱਡੀਆਂ ਰੈਲੀਆਂ ਹੋਈਆਂ, ਮਾਈਕਰੋ ਫਾਈਨਾਂਸ ਕੰਪਨੀਆਂ ਦੇ ਜਾਲ 'ਚ ਫਸੀਆਂ ਗਰੀਬ ਔਰਤਾਂ, ਜਿਹੜੀਆਂ ਕਰਜ਼ੇ ਦੇ ਜਾਲ 'ਚ ਫਸੀਆਂ, ਉਹਨਾਂ ਦੇ ਫਾਰਮ ਭਰਨ ਤੋਂ ਲੈ ਕੇ ਅਰਜ਼ੀਆਂ ਉਹਨਾਂ ਦੀਆਂ ਜੋ ਅਸੀਂ ਪਿੱਛੇ ਸਰਕਾਰ ਨੂੰ ਦਿੱਤੀਆਂ, ਮਾਸਟਰ ਮਾਨ ਜੀ ਨੇ ਲਗਾਤਾਰ ਮਿਹਨਤ ਕੀਤੀ ਹੈ, ਗਰੀਬ ਜਮਾਤ ਨਾਲ ਜੁੜੇ ਹੋਏ ਹੈ। ਸੋ ਅੱਜ ਇਹਨਾਂ ਦੇ ਕਾਗਜ਼ ਭਰੇ ਆ। ਅਸੀਂ ਜੋ ਮੁੱਦੇ ਪਾਰਟੀ, ਕਮਿਊਨਿਸਟ ਪਾਰਟੀਆਂ ਦੇ ਮੁੱਦੇ ਹੈ ਦੇਸ਼ ਵਿੱਚ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਵੀ ਕਮਿਊਨਿਸਟ ਆਜ਼ਾਦੀ ਖਾਤਰ ਕੁਰਬਾਨੀਆਂ ਕਰਨ 'ਚ ਵੀ ਪਿੱਛੇ ਨਹੀਂ ਰਹੇ ਤੇ ਬਾਅਦ ਵਿੱਚ ਵੀ ਮਿਹਨਤਕਸ਼ ਜਮਾਤ ਦੇ ਜਿੰਨੇ ਘੋਲ ਹੈ, ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਦੀ ਮੰਗਾਂ ਹੈ, ਨੌਜਵਾਨ ਵਿਦਿਆਰਥੀਆਂ ਦੀ ਮੰਗਾਂ, ਉਹ ਸਾਰਿਆਂ ਦੇ ਲੜ ਰਹੇ ਹੈ। ਅੱਜ ਸਾਡੇ ਸ਼ਹੀਦ ਕਾਮਰੇਡ ਮੋਲਕ ਭਵਨ 'ਚ, ਜਿਨ੍ਹਾਂ ਨੇ ਪੰਜਾਬ ਦੇ ਮਾੜੇ ਦਿਨਾਂ 'ਚ ਸੱਤ ਜਣਿਆਂ ਨੇ ਸ਼ਹੀਦੀ ਦਿੱਤੀ ਸੀ, ਉਹਨਾਂ ਦੇ ਨਾਂ ਤੇ ਦਫ਼ਤਰ ਬਣਿਆ ਹੋਇਆ ਸ਼ਹੀਦ ਕਾਮਰੇਡ ਮੋਲਕ ਭਵਨ। ਉੱਥੇ ਚਾਰ ਜ਼ਿਲ੍ਹਿਆਂ ਦੀ ਮੀਟਿੰਗ ਸਾਂਝੀ ਹੋਈ ਹੈ। ਉੱਥੇ ਨਛੱਤਰ ਸਿੰਘ ਧਾਲੀਵਾਲ ਜਿਹੜੇ ਰੋਡਵੇਜ਼ ਮੁਲਾਜ਼ਮਾਂ ਦੇ, ਉੱਥੇ ਮੋਗੇ ਜ਼ਿਲ੍ਹੇ ਦੇ ਸਾਥੀ ਵੀ ਆਏ ਸੀ, ਕਿਉਂਕਿ ਮੋਗੇ ਵੀ ਬੱਸ ਅੱਡੇ ਦੇ ਨਾਲ ਨਛੱਤਰ ਭਵਨ ਬਣਿਆ ਹੋਇਆ, ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਨੂੰ 88 'ਚ ਪਹਿਲਾਂ ਸ਼ਹੀਦ ਕੀਤਾ ਸੀ, ਮੋਲਕ ਘਰੋਂ 91 'ਚ ਸ਼ਹੀਦ ਕੀਤਾ। ਤੇ ਲਾਲ ਝੰਡੇ ਦੇ ਸਾਥੀ ਸੇਵੇ ਵਾਲੇ 'ਚ ਵੀ ਆਪਣੇ 18 ਜਣੇ ਸ਼ਹੀਦ ਹੋਏ ਸੀ। ਤਾਂ ਪੰਜਾਬ ਦੇ ਮਾੜੇ ਦਿਨਾਂ 'ਚ ਵੀ ਹਿੰਦੂ ਸਿੱਖ ਏਕਤਾ ਤੇ ਸਾਂਝਾ ਭਾਈਚਾਰਾ ਕਾਇਮ ਰੱਖਣ ਵਾਸਤੇ ਕਾਮਰੇਡਾਂ ਨੇ ਸਭ ਤੋਂ ਅੱਗੇ ਹੋ ਕੇ ਕੁਰਬਾਨੀਆਂ ਦਿੱਤੀਆਂ। ਅੱਜ ਵੀ ਅਸੀਂ ਮੰਗ ਕਰਦੇ ਹਾਂ ਵੀ ਨਰੇਗਾ ਮਜ਼ਦੂਰਾਂ ਦੀ ਦਿਹਾੜੀ ਨਿਗੂਣੀ ਹੈ। ਕਾਨੂੰਨ ਬਣਿਆ 100 ਦਿਨ ਕੰਮ ਦੇਣ ਦਾ, ਪਰ 100 ਦਿਨ ਕੰਮ ਨਹੀਂ ਮਿਲਦਾ। ਸਾਡੀ ਮੰਗ ਹੈ ਵੀ ਬਾਕੀ ਦਿਨ ਸਾਲ ਦੇ ਉਹ ਕਿੱਥੋਂ ਖਾਣ, ਕਿਉਂਕਿ ਮਸ਼ੀਨਰੀ ਨੇ ਰੁਜ਼ਗਾਰ ਖੋਹ ਲਿਆ, ਕੰਮ ਹੈ ਨਹੀਂ ਪਿੰਡਾਂ 'ਚ। ਅਸੀਂ ਮੰਗ ਕਰਦੇ ਹਾਂ ਵੀ ਸਾਲ 'ਚ 200 ਦਿਨ ਕੰਮ ਦੀ ਦਿਹਾੜੀ ਹੋਵੇ, ਕੰਮ ਉਹਨਾਂ ਨੂੰ 200 ਦਿਨ ਕੰਮ ਦਿੱਤਾ ਜਾਵੇ, 700 ਰੁਪਏ ਦਿਹਾੜੀ ਹੋਵੇ। ਉਹਦੇ ਨਾਲ ਅਸੀਂ ਮੰਗ ਕਰਦੇ ਹਾਂ ਵੀ ਦੇਸ਼ ਭਰ ਦੇ ਮੁਲਾਜ਼ਮਾਂ ਦੀ ਪੈਨਸ਼ਨ ਵਾਜਪਾਈ ਸਰਕਾਰ ਵੇਲੇ ਖੋਹੀ ਗਈ ਸੀ। 1/1/4 ਤੋਂ ਬਾਅਦ ਜਿੰਨੇ ਮੁਲਾਜ਼ਮ ਭਰਤੀ ਹੁੰਦੇ ਆ, ਉਹਨਾਂ ਦੀ ਬੁਢਾਪੇ ਦੀ ਡੰਗੋਰੀ ਖੋਹ ਲਈ ਹੈ। ਅੱਜ ਦੇਸ਼ ਭਰ ਦਾ ਮੁਲਾਜ਼ਮ ਲੜ ਰਿਹਾ ਵੀ ਸਾਡੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਨੌਜਵਾਨ ਸਾਡੇ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ, ਨਸ਼ਿਆਂ ਦੀ ਮਾਰ 'ਚ ਹੈ, ਤਾਂ ਅਸੀਂ ਬੱਚਿਆਂ ਨੂੰ ਜਿਹੜੇ ਵੀ ਕੰਮ ਮੰਗਦੇ ਆ, ਉਹਨਾਂ ਨੂੰ ਰੁਜ਼ਗਾਰ ਦੀ ਗਰੰਟੀ ਸਰਕਾਰ ਦੇਵੇ। ਇੱਕ ਬਨੇਗਾ ਅਸੀਂ ਇਹਨੂੰ ਕਹਿੰਦੇ ਆ Bhagat Singh National Employment Guarantee Act ਬਣੇ, ਭਗਤ ਸਿੰਘ ਦੇ ਨਾਂ ਤੇ ਸਭ ਨੂੰ ਰੁਜ਼ਗਾਰ ਦੇਣ ਦਾ ਕਾਨੂੰਨ ਪਾਸ ਕੀਤਾ ਜਾਵੇ। ਇਹਨਾਂ ਮੁੱਦਿਆਂ ਦੇ ਆਉਣ ਵਾਲੇ ਦਿਨਾਂ 'ਚ ਕੱਲ੍ਹ ਤੋਂ ਅਸੀਂ ਫੀਲਡ 'ਚ ਨਿਕਲ ਜਾਣਾ ਹੈ। ਇਹਨਾਂ ਦੇ ਹੁਣ ਤੱਕ ਅਸੀਂ ਮੇਲ ਜੋਲ ਸੀ। ਅੱਜ ਚਾਰਾਂ ਜ਼ਿਲ੍ਹਿਆਂ ਦੇ ਜਿਹੜੇ ਇਸ ਸੀਟ ਦੇ ਵਿੱਚ ਚਾਰ ਜ਼ਿਲ੍ਹੇ ਪੈਂਦੇ ਆ, ਕਿਉਂਕਿ ਰਾਮਪੁਰਾ ਸੀਟ ਬਠਿੰਡੇ 'ਚ ਹੈ, ਗਿੱਦੜਬਾਹਾ ਮੁਕਤਸਰ 'ਚ ਹੈ, ਤਾਂ ਅੱਜ ਮੋਗੇ ਜ਼ਿਲ੍ਹੇ ਦੇ ਸਾਰੇ ਚਾਰ ਜ਼ਿਲ੍ਹਿਆਂ ਦੇ ਸੈਕਟਰੀ ਵੀ ਆਏ ਹੋਏ ਸੀ, ਸਾਰੀ ਲੀਡਰਸ਼ਿਪ ਆਈ ਸੀ। ਸਾਡੇ ਪੰਜਾਬ ਦੇ ਸੈਕਟਰੀ ਕਾਮਰੇਡ ਬੰਤ ਸਿੰਘ ਬਰਾੜ, ਸਾਡੇ ਪੁਰਾਣੇ ਐਮਐਲਏ ਹਰਦੇਵ ਅਰਸ਼ੀ ਜੀ, ਉਹ ਬਠਿੰਡੇ ਤੋਂ, ਤੇ ਨਾਲ ਕਾਮਰੇਡ ਜਗਰੂਪ ਜੀ ਬੜੇ ਸੀਨੀਅਰ ਆਗੂ ਹੈ, ਨਾਲ ਸੀਪੀਐਮ ਦੇ ਆਗੂ, ਉਹਨਾਂ ਦੇ ਸਕੱਤਰੇਤ ਦੇ ਮੈਂਬਰ ਜਿਹੜੇ ਸੀ ਐਡਵੋਕੇਟ ਸਵਰਨਜੀਤ ਸਿੰਘ ਦਾਇਓ, ਉਹ ਸਾਰੇ ਅੱਜ ਆਏ ਹੋਏ ਸੀ ਦੋਨਾਂ ਪਾਰਟੀਆਂ ਦੇ ਆਗੂ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਵੱਧ ਤੋਂ ਵੱਧ ਲੋਕ ਜਿਹੜੇ ਆ ਸਾਥ ਦੇਣਗੇ। ਧੰਨਵਾਦ।
ਨਾਂ ਗੁਰਚਰਨ ਸਿੰਘ ਹੈ, ਪਿੰਡ ਮੇਰਾ ਭਲੂਰ ਹੈ ਜੀ, ਮੋਗੇ ਜ਼ਿਲ੍ਹੇ ਦੇ ਵਿੱਚ। ਤੇ ਮੈਂ ਪਾਰਟੀ ਦੇ ਵਿੱਚ ਜਦੋਂ ਦਾ ਆਇਆ, ਮੈਨੂੰ ਹੁੰਦਾ ਸੀਗਾ ਵੀ ਮੈਂ ਦੱਬੇ ਕੁਚਲੇ ਲੋਕਾਂ ਚੋਂ ਹੈ ਤੇ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਾਂ, ਉਹਨਾਂ ਦੀ ਖਾਤਰ ਲੜਾਂ। ਤੇ ਜਿਹੜਾ ਦੂਸਰਾ ਹੈਗਾ, ਜਿਵੇਂ ਫਾਈਨਾਂਸ ਦੀਆਂ ਕੰਪਨੀਆਂ ਦੀ ਗੱਲ ਕੀਤੀ ਹੈ ਸਾਥੀ ਨੇ, ਫਾਈਨਾਂਸ ਕੰਪਨੀਆਂ ਦੇ ਲੋਕ ਜਿਹੜੇ ਆ, ਔਰਤਾਂ ਜਿਹੜੀਆਂ ਉਹ ਬੜੀਆਂ ਗਰਸੀਆਂ ਹੋਈਆਂ ਇਸ ਲੋਨ ਦੇ ਵਿੱਚ। ਤਾਂ ਅਸੀਂ ਉਹਨਾਂ ਨੂੰ ਛੁਟਕਾਰਾ ਦਿਵਾਉਣ ਦੇ ਲਈ ਉਹਨਾਂ ਦੀਆਂ ਐਪਲੀਕੇਸ਼ਨ ਭਰਦੇ ਹਾਂ। ਕਿਉਂ ਨਾਲ ਉਹਨਾਂ ਨੂੰ ਇਹ ਵੀ ਦੱਸਦੇ ਹਾਂ, ਇਹ ਸਰਕਾਰ ਨੇ ਮਾਫ ਕਰਨੇ ਆ, ਸਰਕਾਰ ਤੋਂ ਆਪਦਾ ਦਬਾਅ ਬਣਾ ਕੇ ਕਰਾਉਣੇ ਆ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਕਿ 530 ਕਰੋੜ ਰੁਪਈਆ ਅਸੀਂ ਗਰੀਬਾਂ ਦਾ ਮਾਫ ਕਰਨਾ। ਅਸੀਂ ਕਹਿੰਦੇ ਹਾਂ ਵੀ ਜਿਹੜਾ ਇਹ ਲੋਨ ਹੈ ਫਾਈਨਾਂਸ ਦਾ, ਇਹ ਸਾਰਾ ਸਰਕਾਰ ਝੱਲੇ, ਇਹਨਾਂ ਗਰੀਬਾਂ ਨੂੰ ਮੁਕਤ ਕਰਾਵੇ।
ਸਰ, ਰਿਸਪਾਂਸ ਕਿਸ ਤਰੀਕੇ ਦਾ? ਜਿਵੇਂ ਇਹਨਾਂ ਨੇ ਕਿਹਾ ਕਿ ਪੂਰੇ ਵਿਧਾਨ ਸਭਾ ਹਲਕਿਆਂ ਦੇ ਇੱਥੇ ਜਿਹੜੇ ਲੀਡਰ ਉਹ ਵੀ ਪਹੁੰਚੇ ਨੇ, ਤਾਂ ਲੋਕਾਂ ਦੇ ਵਿੱਚ ਤੁਸੀਂ ਵਿਚਰੇ ਵੀ ਹੋਵੋਗੇ, ਰਿਸਪਾਂਸ ਕਿਸ ਤਰੀਕੇ ਦਾ?
ਇਹ ਬਹੁਤ ਵਧੀਆ ਜੀ, ਬਹੁਤ ਵਧੀਆ। ਮੇਰੇ ਸਾਥੀ ਗਏ ਆ ਰਾਤ ਆਪਣਾ ਇਹ ਸ਼ੇਰ ਸਿੰਘ ਵਾਲਾ ਸਾਡਾ ਇਲਾਕਾ ਜਿੰਨਾ ਵੀ ਆ ਠਾੜ ਦਾ, ਉਧਰ ਬਹੁਤ ਵਧੀਆ ਰਿਸਪੌਂਸ ਹੈ।
ਕਿੰਨੀ ਕੁ ਲੀਡ ਨਾਲ ਜਿੱਤੋਗੇ ਔਰ ਕੀ ਮੰਨਦੇ ਹੋ, ਟੱਕਰ ਕਿਹਦੇ ਨਾਲ ਹੋ ਸਕਦੀ ਤੁਹਾਡੀ?
ਸਾਡੀ ਟੱਕਰ ਤਾਂ ਜੀ ਮਤਲਬ ਇਹ ਆਪ ਵਾਲਿਆਂ ਨਹੀਂ ਹੋ ਸਕਦੀ, ਜਿਹੜਾ ਆਪਣਾ ਭਾਜਪਾ ਵਾਲੇ, ਇਹਨਾਂ ਨਾਲ ਕੋਈ ਟੱਕਰ ਨਹੀਂ ਸਾਡੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਜਾਣ ਹੀ ਨਹੀਂ ਦੇਣਾ।
ਕਿੰਨੀ ਲੀਡ ਦੀ ਉਮੀਦ ਲਾਈ ਹੈ?
ਬਸ ਅਸੀਂ ਅੱਗਾ ਪਿੱਛਾ ਜਿਹਾ ਹੀ ਹੋਊਗਾ ਸਾਡਾ, ਕੋਈ ਬਾਹਲਾ ਫਰਕ ਨਹੀਂ ਹੋਊਗਾ।